ਬੜਾ ਦੂਰ ਦੂਰ ਪਾਣੀ ਹੈ। ਤੇ ਮੈਂ ਚਾਹਵਾਂ ਨਾ ਜੇ ਲਾਸਟ ਗੇੜਾ ਲਿਜਾਵਾਂ ਜਾਂ ਕੋਈ ਵੀ ਹੈ ਨਾ, ਮੈਂ ਤਾਂ ਭਾਵੇਂ ਘਰੇ ਬੇੜੀ ਲਾ ਸਕਣਾ, ਸਿੱਧਾ ਆਪਣੇ ਮਗਰਲੇ ਪਾਸੇ ਕਮਰਿਆਂ ਦੇ ਬੇੜੀ ਲੱਗ ਜਾਂਦੀ ਹੈ। ਉਹ ਜਿਵੇਂ ਮਰਜ਼ੀ ਉਤਰੀ ਹੈ, ਬਾਕੀ ਟਾਈਮ ਫ੍ਰੀ ਹੋਵੇ। ਟਾਈਮ ਫ੍ਰੀ ਕੀ, ਇੱਥੇ ਤਿੰਨ ਬੇੜੀਆਂ ਨੇ ਕਿਸ਼ਤੀਆਂ, ਮੈਂ ਨਾ ਜਨਤਾ ਪੂਰੀ ਨਹੀਂ ਆਂਦੀ, ਬੇੜੀਆਂ ਤੋਂ ਟੱਪ ਜਾਂਦੇ ਲੋਕੀ ਦੇ। ਹੋਰ ਤੇ ਉਹ ਬੇਲੀ ਇੱਕ ਦੂਸਰਾ ਜਿਹੜਾ ਆਪਣਾ ਬਾਬਾ ਪੱਪੂ ਭਾਈ, ਉਹ ਬੇਲੀ ਜਿਹੜਾ ਚਾਰਾ ਹੁੰਦਾ ਮੱਝਾਂ ਵਾਲਾ, ਜਿਹੜਾ ਖਾਣਾ ਜਿਹੜਾ ਮੱਝਾਂ ਵਾਸਤੇ, ਉਹ ਚਾਰ ਪੰਜ ਐਡੇ ਐਡੇ ਬੰਬ ਜੇ ਰੇੜ੍ਹੇ ਨੇ ਉੱਥੋਂ। ਤੇ ਅਸੀਂ ਤਾਂ ਹਾਂ ਕੁਆਂਟਲ ਵਾਲੇ ਬੜੇ ਤਗੜੇ ਹੈਵੀ ਚ ਨੇ, ਅਸੀਂ ਧੱਕ ਧੁੱਕ ਲੈ ਆਂਦੇ। ਜਦੋਂ ਬਾਬਾ ਬੇਰੀ ਜੀ ਕੋਲ ਆਇਆ, ਇੱਥੇ ਬੁਰਬਲੇ ਚ ਕੱਢਣ ਲੱਗ ਪਿਆ। ਮੈਂ ਲਿਆ ਓਏ ਬੇੜੀ ਲੈ ਆ ਜੋ ਪਿੱਛੇ ਨੂੰ।
ਭੱਜ ਕੇ ਗਏ ਕਿ ਉਹਦੇ?
ਹਾਂ, ਬਸ, ਬਸ, ਬਸ। ਬਾਕੀ ਸਹਾਰੇ ਵੇਖਣ ਖੰਮਾਂ ਦੇ, ਕਿਉਂਕਿ ਇਹ ਤੈਨੂੰ ਪਤਾ ਹੈ ਉਹ ਖੰਮ ਏ, ਬਚਨ ਦੀ ਖੰਮ ਜਿਹੜੀ ਵੱਜਦੀ, ਸਰਪੰਚ ਸਾਹਿਬ ਬਚਨ ਹੈ, ਉਹ ਖੰਮ ਏ। ਇੱਥੇ ਬੜੇ ਲੋਕ ਆਂਦੇ ਨੇ ਦੂਰੋਂ ਦੂਰੋਂ ਲੋਕ ਗੱਡੀਆਂ ਤੇ, ਮੈਂ ਨਾ ਕਹਿਣਾ ਥਾਰ ਗੱਡੀਆਂ ਤੇ ਗਿਣੀਂਦੀਆਂ ਨਹੀਂ ਕਿੰਨੀਆਂ ਖੜੀਆਂ ਨੇ ਇੱਥੇ।
ਹਾਂ, ਜਦੋਂ 2023 ਚ ਪਾਣੀ ਆਇਆ ਸੀ, ਉਦੋਂ ਤੂੰ ਆਹਨਾ ਸੀ ਇੱਥੇ ਜਹਾਜ਼ ਲੱਥਾ ਸੀਗਾ ਉਦੋਂ।
ਉਹ ਜਹਾਜ਼ ਭਗਵੰਤ ਮਾਨ ਦਾ ਲਵਾਣਾ ਸੀ, ਪਰ ਉਹਨੇ ਕੋਈ ਨਹੀਂ ਲਾਹਿਆ। ਮੈਂ ਕਿਹਾ ਸਾਡਾ ਪਲਟੀਨਾ ਤਾਂ ਫਿਰ ਹੈਗਾ ਹੀ ਇਹ ਕਿ ਨਹੀਂ?
ਉਹ ਡਰ ਗਿਆ।
ਇਹਨੂੰ ਜਹਾਜ਼ ਬਣਾ ਦਿੱਤਾ ਫਿਰ।
ਹੋਰ ਫਿਰ ਪਲਟੀਨਾ ਯੂਪੀ, ਉੱਤਰਾਖੰਡ, ਨੈਨੀਤਾਲ।
ਕੇਵਲ ਜਿਹੜਾ ਪਿਛਲੇ ਪਿੰਡਾਂ ਵਾਲੇ ਜੋ ਪੰਜਾਬ ਤੇ ਵਾਧੂ ਥਾਵਾਂ ਤੋਂ ਰਾਸ਼ਨ ਆਉਂਦਾ ਪਿਆ।
ਹਾਂਜੀ, ਹਾਂਜੀ।
ਇਹ ਤੁਹਾਡੇ ਤੱਕ ਪਹੁੰਚਦਾ ਹੈ ਕਿ ਪਿਛਲੇ ਪਿੰਡਾਂ ਵਾਲੇ ਚੱਕ ਜਾਂਦੇ ਨੇ?
ਬਸ ਇਵੇਂ ਹੀ ਹੈ ਲੋਕ, ਤੈਨੂੰ ਪਤਾ ਹੈ।
ਨਹੀਂ, ਨਹੀਂ, ਸੱਚ ਦੱਸਣਾ, ਸੱਚ।
ਸੱਚ ਇਹ ਦੱਸਣਾ ਵੀ ਲਾਈਨਾਂ ਵੀ ਲਾਈਏ ਨਾ ਤੇ ਲਾਈਨਾਂ ਵੀ ਵਿੱਚ ਪਾਟ ਜਾਂਦੀਆਂ ਨੇ, ਇੰਨੇ ਲੋਕ ਹੈਗੇ ਨੇ ਇੱਥੇ।
ਨਹੀਂ, ਤੁਹਾਡੇ ਤੱਕ ਪਹੁੰਚਦਾ ਹੈ
ਵੀ ਜਿਹਨੂੰ ਲੋੜਵੰਦ ਤੱਕ ਪਹੁੰਚਦਾ ਹੈ ਕਿ ਨਹੀਂ ਪਹੁੰਚਦਾ ਗਾ ਇਹ?
ਬਸ ਪਹੁੰਚਦਾ ਹੀ ਹੈ, ਕਿਉਂਕਿ ਫਿਰ ਵੰਡੇ ਨਾਲ ਹੀ ਆਣਾ ਸਾਰੇ, ਦੁਨੀਆ ਜ਼ਿਆਦਾ ਹੈ ਨਾ।
ਸੁੱਖ ਵਾਲੇ ਬੰਦੇ ਨੇ, ਸੁੱਖ ਵਾਲੇ।
ਸੁੱਖ ਵਾਲਿਆਂ ਨੂੰ ਕੀ ਦੱਸੀਏ ਹੁਣ, ਫਿਰ ਕਈਆਂ ਦੇ ਵਿਚਾਰਿਆਂ ਦੇ ਫਿਰ ਦਰਿਆ ਵਿੱਚ ਹੈਗੇ ਨੇ ਨਾ, ਜਿਵੇਂ ਦੁੱਲੇ ਵਾਲੇ ਲੋਕ ਬੈਠੇ ਨੇ, ਕਈ ਵਿਰਲੇ ਵਿਰਲੇ ਵਿੱਚ ਆਂਦੇ ਆ, ਤੇ ਉਹ ਫਿਰ ਕਿਵੇਂ ਜੇ ਕਹਿੰਦੇ ਆ ਵੀ ਇਹਦਾ ਨਹੀਂ ਡੁੱਬਾ ਤੇ ਉਹ ਗਲ ਪੈਣ ਨੂੰ ਆਂਦਾ, ਫਿਰ ਕਹਿਣ ਦਾ ਫਾਇਦਾ ਹੀ ਨਹੀਂ। ਜਿਹਨੂੰ ਮਿਲ
ਕਹਿਣ ਦਾ ਮਤਲਬ ਵੀ ਲੋਕ ਲੁੱਟਦੇ ਤੇ ਹੈਗੇ ਆ।
ਹਾਂ,
ਰਾਸ਼ਨ ਡੁੱਬਿਆਂ ਲੋਕਾਂ ਲਈ ਆਉਂਦਾ ਹੈ।
ਸਾਰਾ ਕੁਝ ਘਰੇ ਪਿਆ ਹੈ, ਫਿਰ ਵੀ ਦੱਸੋ।
ਉਹ ਲੜਦਾ ਉਹ ਸਮਾਨ
ਆਪਾਂ ਤਾਂ ਚੱਲ ਮਜਬੂਰੀ ਹੈ, ਆਪਾਂ ਤਾਂ ਚਲੋ ਲੈਣਾ ਹੁੰਦਾ ਹੈ ਨਾ, ਆਰ ਪਾਰ ਟੱਪੀਗਾ ਕਈ ਵਾਰ।
ਉਹ ਤੇ ਗਲ ਪੈ ਗਏ, ਟਰਾਲੀ ਤੇ ਗਲ ਪੈਣ ਦੇ, ਧੱਕੇ ਨਾਲ ਸਮਾਨ ਲੁਹਾਉਂਦੇ।
ਬਿਲਕੁਲ, ਬਿਲਕੁਲ।
ਵੀ ਹੌਸਲਾ।